ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆ ਇੱਕ ਵੀਡੀਓ
ਆ ਸ਼ਰਟ ਮੇਰੀ ਪ੍ਰੈਸ ਕੀਤੀ? ਤੈਨੂੰ ਕਿੰਨੀ ਵਾਰੀ ਕਹਿ ਕੇ ਮੇਰੀ ਸ਼ਰਟ ਕੱਪੜੇ। ਸੀਰਤ, ਮਾਂ ਆਪਦੀ ਨੂੰ ਕਹਿ ਦੇ ਬਾਜ਼ਾਰ ਆਪੇ ਚੱਲ ਜਵੇ।
ਮੰਮਾ, ਪਾਪਾ ਕਹਿੰਦੇ ਆਪੇ ਬਾਜ਼ਾਰ ਚਲ ਜਿਓ।
ਆਪਦੇ ਪਿਓ ਨੂੰ ਕਹਿ ਫਿਰ ਗੱਡੀ ਦੀ ਚਾਬੀ ਵੀ ਆਪੇ ਲੱਭ ਲੈਣ।
ਪਾਪਾ, ਮੰਮਾ ਕਹਿੰਦੇ ਗੱਡੀ ਦੀ ਚਾਬੀ ਆਪੇ ਲੱਭ ਲਿਓ।
ਸੀਰਤ, ਆਪਦੇ ਪਿਓ ਨੂੰ ਪੁੱਛ ਚਾਹ ਪੀਣੀ ਆ?
ਪਾਪਾ, ਮੰਮਾ ਕਹਿੰਦੇ ਚਾਹ ਪੀਣੀ ਆ।
ਪੀ ਲੂੰਗਾ ਦੋ ਘੁੱਟ।
ਪਾਪਾ ਕਹਿੰਦੇ ਪੀ ਲੂੰਗਾ ਦੋ ਘੁੱਟ।
ਯਾਰ, ਲੈਪਟਾਪ ਪਤਾ ਨਹੀਂ ਕਿੱਥੇ ਰੱਖ ਲਿਆ। ਸੀਰਤ, ਆਪਦੀ ਮਾਂ ਨੂੰ ਪੁੱਛ ਲੈਪਟਾਪ ਕਿੱਥੇ ਆ।
ਆ ਫੜ, ਫੜਾ ਦੇ ਆਪਦੇ ਪਿਓ ਨੂੰ।
ਇੰਨਾ ਟਾਈਮ ਹੋ ਗਿਆ, ਰੋਟੀ ਨਹੀਂ ਪਕਾਈ ਇਹਨੇ ਹਜੇ। ਕਿੱਦਾਂ ਕਵਾਂ ਹੁਣ ਇਹਨੂੰ ਮੈਂ? ਇੱਕ ਕੰਮ ਕਰਦਾ। ਸੀਰਤ।
ਹਾਂਜੀ ਪਾਪਾ।
ਮੰਮੀ ਆਪਦੀ ਨੂੰ ਫੋਨ ਕਰ, ਮੈਨੂੰ ਰੋਟੀ ਦਵੇ।
ਨਾ, ਆਪੇ ਜਾ ਕੇ ਖਾ ਲਓ।
ਖਾ ਲੂੰਗਾ।
ਤੇ ਫਿਰ ਖਾ ਲਓ ਜਾ ਕੇ।
ਤੇਰੇ ਤੇ ਨਹੀਂ ਬੈਠਾ, ਖਾ ਲੂੰਗਾ।
ਆ ਫੋਕਾ ਜਿਹਾ ਰੋਹ ਪਾਉਣ ਦੀ ਨਹੀਂ ਮੇਰੇ ਤੇ ਲੋੜ ਹੈਗੀ।
ਓਹੋ, ਲੱਗਦਾ ਕੰਮ ਵੱਧ ਗਿਆ।
ਸੀਰਤ, ਮੈਂ ਤੇ ਤੇਰੇ ਪਾਪਾ ਨੇ ਬਾਹਰ ਖਾਣ ਚੱਲੇ ਆ। ਜੇ ਤੂੰ ਖਾਣ ਨੂੰ ਕੁਛ ਮੰਗਾਉਣਾ ਤੇ ਸਾਨੂੰ ਦੱਸ ਦੀ।